ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪਣੇ ਮਹਾਨ ਸਿੱਖਾਂ ਦੇ ਉੱਤੇ ਕਿਰਪਾ ਬਖਸ਼ਿਸ਼ ਕੀਤੀ। ਸਭ ਤੋਂ ਪਹਿਲਾਂ ਸਿੱਖ ਨੂੰ ਆਦੇਸ਼ ਕੀਤਾ ਕਿਰਤ ਕਰਨ ਦਾ, ਕਿਰਤ ਵੀ ਧਰਮ ਦੀ ਕਰਨੀ। ਫਿਰ ਸਤਿਗੁਰੂ ਜੀ ਨੇ ਵੰਡ ਕੇ ਛਕਣ ਦਾ ਆਦੇਸ਼ ਕੀਤਾ। ਫਿਰ ਸਤਿਗੁਰੂ ਜੀ ਨੇ ਨਾਮ ਜਪਣ ਦਾ ਆਦੇਸ਼ ਕੀਤਾ। ਸੋ ਇਹ ਪਵਿੱਤਰ ਸਿਧਾਂਤ ਜੁਗਾ ਜੁਗੰਤਰ, ਜਦ ਤੱਕ ਕਿ ਧਰਤੀ, ਚੰਦ, ਸੂਰਜ ਰਹਿਣੇ, ਐਵੇਂ ਚੱਲੀ ਜਾਣੀ। ਹਰ ਸਾਲ ਦੀ ਤਰ੍ਹਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਉਸ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲੰਗਰ ਲਈ ਸੰਗਤਾਂ ਬਹੁਤ ਵੱਡੇ ਪੱਧਰ ਤੇ ਕਣਕ ਜਿਹੜੀ ਆ ਉਹ ਭੇਟ ਕਰਦੇ ਆ। ਤੇ ਅੱਜ ਇੱਥੋਂ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਸਮੁੱਚੇ ਤੌਰ ਤੇ ਫਗਵਾੜੇ ਵੱਲੋਂ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੇ 300 ਕੁਇੰਟਲ ਇਹ ਕਣਕ ਗੁਰੂ ਰਾਮਦਾਸ ਪਾਤਸ਼ਾਹ ਜੀ ਲੰਗਰ ਤੇ ਜਾ ਕੇ ਭੇਟ ਕਰਨੀ ਆ। ਮੈਂ ਦਿਲ ਦੀਆਂ ਡੂੰਘਾਈਆਂ ਤੋਂ ਸਾਰੀ ਜਥੇਬੰਦੀ ਦਾ ਰੋਮ ਰੋਮ ਕਰਕੇ ਧੰਨਵਾਦ ਕਰਦਾ, ਕਿਉਂਕਿ ਇਹ ਜਿਹੜੀ ਕਣਕ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਕਈ ਵਾਰੀ ਸਾਡੇ ਕੋਲ ਲੋੜ ਤੋਂ ਵੱਧ ਹੋ ਜਾਂਦੀ, ਫਿਰ ਕੋਈ ਮੁਕਤਸਰ ਸਾਹਿਬ ਚਲੇ ਜਾਂਦੀ ਆ, ਕੋਈ ਫਿਰ ਆਪਣੇ ਡੇਰਾ ਬਾਬਾ ਨਾਨਕ ਚਲੇ ਜਾਂਦੀ ਆ। ਇਹ ਇੱਥੋਂ ਦਾ ਇੱਕ ਇੱਕ ਦਾਣਾ ਕਿਹੜੇ ਗਰੀਬ ਦੀ ਮੂੰਹ ਦੇ ਵਿੱਚ ਪੈਣਾ ਨੇ, ਜਿਹੜੀਆਂ ਬਹੁਤ ਵੱਡੀਆਂ ਅਸੀਸਾਂ ਦੇਣੀਆਂ। ਸੋ ਆਹ ਜਿਹੜਾ ਸਮਾਂ ਵੀ ਚੱਲ ਰਿਹਾ ਹੁਣ ਥੋੜ੍ਹੇ ਦਿਨਾਂ ਦਾ, ਮੇਰੀ ਪਰਸੋਂ ਅੰਮ੍ਰਿਤਸਰ ਡੀਸੀ ਸਾਹਿਬਾਂ ਨਾਲ ਗੱਲ ਹੋਈ ਸੀ ਤੇ ਉਹ ਵੀ ਇਹ ਕਿਉਂਕਿ ਹਰ ਸਾਲ ਇਹ ਹੁੰਦਾ, ਤੇ ਉਹ ਕਹਿੰਦੇ ਸੀ ਵੀ ਕਿਉਂਕਿ ਆਹ ਸਮਾਂ ਚੱਲ ਰਿਹਾ ਆ ਅਜੋਕਾ, ਅਨਰੈਸਟਨੈਸ ਜੇ ਹੋਈ ਓ ਆ, ਤੇ ਜੇ ਕਿਤੇ ਸਾਨੂੰ ਲੰਗਰਾਂ ਦੀ ਲੋੜ ਪੈ ਜਾਏ। ਤੇ ਮੈਂ ਕਿਹਾ ਅਸੀਂ ਤਾਂ ਪਹਿਲਾਂ ਹੀ ਸਾਰੇ ਹਦਾਇਤ ਕੀਤੀ ਆ ਜਿੰਨੇ ਬਾਰਡਰ ਏਰੀਏ ਦੇ ਗੁਰਦੁਆਰਾ ਸਾਹਿਬਾਨ ਆ, ਤੋੜ ਫਿਰੋਜ਼ਪੁਰ ਤੋਂ ਲੈ ਕੇ ਇੱਧਰ ਪੱਟੀ ਤੱਕ, ਕਿ ਜਿੱਥੇ ਕਿਤੇ ਵੀ ਕੋਈ ਸੰਗਤਾਂ ਆਉਂਦੀਆਂ, ਉਹਨੂੰ ਰਿਹਾਇਸ਼ ਤੇ ਉਹਨਾਂ ਦਾ ਲੰਗਰ ਦਾ ਪ੍ਰਬੰਧ ਉਚੇਚੇ ਤੌਰ ਤੇ ਕੀਤਾ ਜਾਵੇ। ਤੇ ਮੈਂ ਆ ਸਵੇਰੇ ਹੁਣ ਤੁਰਿਆ ਆਉਂਦਾ ਸੀ ਤੇ ਤਰਨ ਤਾਰਨ ਤੇ ਸਾਡਾ ਇੱਕ ਵੱਡਾ ਉੱਥੇ ਹਾਲ ਆ, ਤੇ ਉਹ ਮੈਨੂੰ ਸੁਨੇਹਾ ਮਿਲਿਆ ਸੀ ਕਿ ਜੇ ਕਿਤੇ ਇੱਧਰ ਨੂੰ ਵੀ ਸੰਗਤਾਂ ਆ ਜਾਣ, ਉਹਦੀ ਜਿਹੜੀ ਸੇਵਾ ਸਾਫ਼ ਸਫਾਈ ਕਰਾ ਦਿਓ। ਤੇ ਇਹ ਕਹਿਣ ਤੋਂ ਭਾਵ ਇਹ ਜਿਹੜੀ ਤੁਹਾਡੀ ਆਹ ਸਾਰੀ ਜਿਹੜੀ ਸੇਵਾ ਆ, ਇਹ ਗਰੀਬ ਦੇ ਮੂੰਹ 'ਚ ਜਾ ਕੇ ਪੈਣੀ, ਜਿੱਥੋਂ ਗੁਰੂ ਰਾਮਦਾਸ ਪਾਤਸ਼ਾਹ ਦਾ ਲੰਗਰ, ਸੰਗਤਾਂ ਦੀ ਆਮਦ ਕਿਉਂਕਿ 2-4 ਦਿਨ ਦੀ ਘੱਟ ਆ, ਪਰ ਪ੍ਰਸ਼ਾਦੇ ਦੀ ਆਮਦ ਵੱਧ ਜਾਂਦੀ ਆ, ਕਿਉਂਕਿ ਹਰ ਇੱਕ ਗਰੀਬ ਗੁਰਬਾ ਜਾਂ ਅਮੀਰ ਗਰੀਬ ਉੱਥੇ ਕੋਈ ਨਿਵਾਂ ਖੇਮਾ ਹੀ ਨਹੀਂਗਾ, ਉਹ ਸਾਰੇ ਉੱਥੇ ਆ ਕੇ ਪ੍ਰਸ਼ਾਦਾ ਛਕਦੇ ਆ। ਸੋ ਫੇਰ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ, ਸਮੁੱਚੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਦਾ ਕਿ ਸਮੁੱਚੇ ਪੰਜਾਬ ਚੋਂ ਵੱਧ ਚੜ੍ਹ ਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਲੰਗਰ ਦੇ ਵਿੱਚ ਰਸਤਾਂ ਬਸਤਾਂ ਤੇ ਕਣਕ ਭੇਜੋ। ਬਹੁਤ ਬਹੁਤ ਧੰਨਵਾਦ। ਮੈਂ ਉਚੇਚੇ ਤੌਰ ਤੇ ਆਪਣੇ ਵੀਰ ਬਾਦ ਸਮੁੱਚੀ ਸਾਰੀ ਜਥੇਬੰਦੀ ਦਾ, ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਵੀ ਐਸਜੀਪੀਸੀ ਦੀ ਇਹ ਜਿਹੜੀ ਵੱਡੀ ਉਪਲਬਧੀ ਆ ਔਰ ਵੱਡੀ ਸੇਵਾ ਆ, ਕਿਉਂਕਿ ਸਾਰਿਆਂ ਨੂੰ ਆਪਾਂ ਨੂੰ ਥੋੜ੍ਹਾ ਬਹੁਤਾ ਦਾਨ ਕਰਨਾ ਚਾਹੀਦਾ, ਇਹ ਕਿਸੇ ਦੇ ਘਰ ਦਾ ਕੰਮ ਨਹੀਂ ਹੈ। ਔਰ ਦੂਜੀ ਜਿੱਦਾਂ ਪ੍ਰਧਾਨ ਜੀ ਨੇ ਕਿਹਾ ਕਿ ਹੁਣ ਇਸ ਵੇਲੇ ਹਾਲਾਤ ਹੀ ਇੱਦਾਂ ਦੇ ਨੇ, ਜਿੰਨੇ ਗੁਰਦੁਆਰੇ ਨੇ ਬਾਰਡਰ ਤੇ ਗੁਰਦੁਆਰਾ ਸਾਹਿਬ, ਉਹ ਸਭ 'ਚ ਲੋਕ ਬਾਹਰੋਂ ਵਿਚਾਰੇ ਔਖੀ ਘੜੀ ਦੇਖਿਆ ਮੈਂ, ਉਹ ਆ ਕੇ ਬੈਠੇ ਨੇ ਸਾਰੇ ਘਰ ਛੱਡ ਕੇ। ਆਪਾਂ ਨੂੰ ਉਹਨਾਂ ਦੀ ਜਿੰਨੀ ਮਦਦ ਹੋ ਸਕਦੀ ਹਰ ਪੱਖ ਤੋਂ ਕਰਨੀ ਚਾਹੀਦੀ ਆ। ਤੋ ਇਸ ਲਈ ਮੈਂ ਫੇਰ ਧੰਨਵਾਦ ਕਰਦਾ ਐਸਜੀਪੀਸੀ ਦਾ ਤੇ ਇਹਨਾਂ ਨੇ ਇਹ ਵੀ ਇੱਕ ਚੱਕਿਆ ਬੀੜਾ। ਦੂਜਾ ਸਾਡੇ ਦਿਲ 'ਚ ਕਈ ਦਫਾ ਹੁੰਦਾ ਸੀ ਕਿ ਜਿੰਨੇ ਆਪਣੇ ਸਿੱਖ ਬੱਚੇ ਨੇ ਉਹਨਾਂ ਨੂੰ ਆਪਾਂ ਕੋਈ ਟ੍ਰੇਨਿੰਗ ਦਈਏ, ਆਈਪੀਐਸ, ਪੀਸੀਐਸ, ਹੋਰ ਸਾਰੇ ਜਿਹੜੀ ਟ੍ਰੇਨਿੰਗ ਦਈਏ। ਉਹ ਮੈਂ ਧਾਮੀ ਸਾਹਿਬ ਨਾਲ ਗੱਲ ਕੀਤੀ ਨਹੀਂ, ਕਹਿੰਦੇ ਅਸੀਂ ਸ਼ੁਰੂ ਕਰਤਾ, ਪਹਿਲਾਂ ਹੀ ਕਰਤਾ ਸੀ ਉਹ। ਤੇ ਉਹਦੇ 'ਚ ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਥੋੜ੍ਹਾ ਜਿਹਾ ਉਹਦੇ 'ਚ, ਕਿਉਂਕਿ ਆਪਣੇ ਕੋਲ ਪਰਮਾਤਮਾ ਨੇ ਦਇਆ, ਮਹਾਰਾਜ ਜੀ, ਤੇ ਇਹਦਾ ਨੰਬਰ ਜਿਹੜਾ ਵਧਾ ਦਿੱਤਾ ਜਾਵੇ ਤਾਂ ਜੋ ਵੱਧ ਤੋਂ ਵੱਧ ਬੱਚੇ ਜਿਹੜੇ ਆਪਣੇ ਇਸ ਪਾਸੇ ਲੱਗਣ। ਤੇ ਨਾਲੇ ਹੁਣ ਮੈਂ ਦੇਖਦਾ ਵੀ ਪੰਜਾਬ ਵਿੱਚ ਆਪਾਂ ਨੂੰ ਕੋਈ ਆਪਣਾ ਪੰਜਾਬ ਦਾ ਅਫਸਰ ਲੱਭਦਾ ਹੀ ਨਹੀਂ ਹੈ। ਸਾਰੇ ਕੋਈ ਬਿਹਾਰ ਦਾ, ਕੋਈ ਯੂਪੀ ਦਾ, ਇਹਨਾਂ ਦਾ ਨਾਂ ਹੀ ਨਹੀਂ ਸਾਨੂੰ ਯਾਦ ਰਹਿੰਦਾ ਵੀ ਕੀ ਆ ਕੀ ਆ ਨਹੀਂ। ਸੋ ਉੱਥੇ ਉਹਨਾਂ ਨੂੰ ਦਫ਼ਤਰ ਬਿਠਾਲਣ ਲਈ ਵੀ ਇੱਕ ਸਿੱਖ ਜ਼ਰੂਰ ਚਾਹੀਦਾ ਹੁੰਦਾ ਸੀਐਮ ਦੇ ਦਫ਼ਤਰ 'ਚ, ਉਹ ਵੀ ਨਹੀਂ ਉਹਨਾਂ ਨੂੰ ਲੱਭਦਾ ਵੀ ਕੋਈ ਸਿੱਖ ਜਿਹੜਾ ਆਈਏਐਸ ਆ ਉਹ ਬਿਠਾਈਏ ਉੱਥੇ। ਸੋ ਇਸ ਲਈ ਆਪਾਂ ਨੂੰ ਚਾਹੀਦਾ ਬੱਚਿਆਂ ਨੂੰ ਇਸ ਪਾਸੇ ਲਾਉਣਾ, ਇੱਕ ਬਾਹਰੋਂ ਬਚਣਗੇ, ਇੱਕ ਸਿੱਧੇ ਪਾਸੇ ਨਸ਼ਿਆਂ ਤੋਂ ਬਚਣਗੇ। ਸੋ ਬਹੁਤ ਵੱਡਾ ਧੰਨਵਾਦ ਹੈ ਇਹਨਾਂ ਦਾ, ਇਹਨਾਂ ਨੇ ਇਹ ਚਲਾਈ, ਸਾਡੀ ਬੜੀ ਦੇਰ ਦੀ ਇਹ ਸ਼ਰਧਾ ਸੀ। ਸੋ ਇਹਨਾਂ ਦਾ ਫਿਰ ਧੰਨਵਾਦ ਕਰਦਾ ਮੈਂ, ਕਿਉਂਕਿ ਬੜੇ ਸੱਚੇ ਸੁੱਚੇ ਇਨਸਾਨ ਨੇ, ਸਾਰੇ ਦੁਨੀਆ ਤੇ ਜਾਣਦੇ ਨੇ। ਚਲੋ ਸਾਹਮਣੇ ਖੜ੍ਹੇ ਆਪਾਂ ਸਿਫਤ ਕਰਦੇ ਚੰਗੇ ਨਹੀਂ ਲੱਗਦੇ। ਤੇ ਇਸ ਲਈ ਇਹਨਾਂ ਨੂੰ ਪਰਮਾਤਮਾ ਲੰਬੀ ਉਮਰ ਬਖਸ਼ੇ ਤੇ ਲੋਕਾਂ, ਦੁਨੀਆ ਦੀ ਸੇਵਾ ਕਰਨ ਦਾ ਮੌਕਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਸੁਖਚੈਨਾਣਾ ਸਾਹਿਬ ਹੁਣੇ ਪ੍ਰਧਾਨ ਜੀ ਆਏ ਨੇ, ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਆਪਾਂ ਅਰਦਾਸ ਕਰਕੇ ਸਾਰੇ ਹੀ ਆਏ ਆ। ਜਿਹੜਾ 300 ਕੁਇੰਟਲ ਕਣਕ ਜੋ ਹਰਮੰਦਰ ਸਾਹਿਬ ਦੇ ਲੰਗਰਾਂ ਵਾਸਤੇ ਜਾਣੀ ਆ, ਇਹ ਸਾਰੇ ਹੀ ਹਲਕੇ ਦੇ ਸੇਵਾਦਾਰਾਂ ਨੇ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ, ਜੇ ਕਿਸੇ ਨੇ ਵੀ ਕੋਈ ਮੱਥੇ ਵੱਟ ਨਹੀਂ ਪਾਇਆ, ਜਿਹਦੇ ਕੋਲ ਵੀ ਜਾ ਕੇ ਬੇਨਤੀ ਕੀਤੀ ਆ, ਉਹਨੇ ਕਿਹਾ ਜੀ ਲੈ ਜਾਓ, ਧੰਨ ਗੁਰੂ ਰਾਮਦਾਸ ਜੀ ਦੇ ਦਰ ਤੇ ਪਹਿਲੀ ਵਾਰੀ ਸਾਡੀ ਕਣਕ ਜਾਣੀ ਆ।
ਬੜੇ ਖੁਸ਼ ਹੋ ਕੇ ਲੋਕਾਂ ਨੇ ਇਹ ਸੇਵਾ ਦਿੱਤੀ ਆ। ਸਾਡੇ ਮਨ 'ਚ ਸੀ ਵੀ 200 ਕੱਟਾ, 250 ਕੱਟਾ ਹੋ ਜਾਊਗਾ, ਲੇਕਿਨ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਕਿ 600 ਕੱਟਾ, 300 ਕੁਆਂਟਲ ਜਿਹੜਾ ਇਹ ਕਣਕ ਜਿਹੜੀ ਆ ਸੰਗਤਾਂ ਦੀ ਹੋਈ ਆ। ਇਹ ਅੱਜ ਪ੍ਰਧਾਨ ਜੀ ਆਏ ਨੇ ਇੱਥੋਂ ਵਿਦਿਆ ਕਰਨ ਲਈ। ਗੁਰੂ ਮਹਾਰਾਜ ਧੰਨ ਗੁਰੂ ਰਾਮਦਾਸ ਜੀ ਪ੍ਰਵਾਨ ਕਰਨ, ਸਾਰਿਆਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਮੈਂ ਹਲਕਾ ਦੇ ਸਾਰੇ ਹੀ ਸੰਗਤਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਕਿ ਗੁਰੂ ਮਹਾਰਾਜ ਤੁਹਾਡੀ ਕਮਾਈ 'ਚ ਬਰਕਤ ਪਾਵੇ ਕਿ ਤੁਸੀਂ ਜਿਹੜੀ ਸੇਵਾ ਭੇਜੀ ਆ, ਇਹ ਚੰਗੇ ਥਾਂ ਲੱਗਣੀ ਆ, ਹਰੇਕ ਦੇ ਮੂੰਹ 'ਚ ਪੈਣੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੌਥੇ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ ਦੀ ਅਪਾਰ ਕਿਰਪਾ ਸਦਕਾ ਅੱਜ ਫਗਵਾੜਾ ਤੋਂ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਦੇ ਸਮੂਹ ਫਗਵਾੜਾ ਸੰਗਤ ਵੱਲੋਂ ਅੱਜ ਤਕਰੀਬਨ 600 ਕੱਟਾ, 300 ਕੁਇੰਟਲ ਕਣਕ ਸ੍ਰੀ ਹਰਿਮੰਦਰ ਸਾਹਿਬ ਲੰਗਰਾਂ ਵਾਸਤੇ ਭੇਜੀ ਜਾ ਰਹੀ ਹੈ ਤੇ ਮੈਂ ਧੰਨਵਾਦ ਕਰਦਾ ਸਾਡੇ ਐਸਜੀਪੀਸੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ, ਜਿਹੜਾ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚਿਆ ਤੇ ਸਮੁੱਚੀ ਸੰਗਤਾਂ ਦਾ ਜਿਨ੍ਹਾਂ ਨੇ ਇੱਥੇ ਸਹਿਯੋਗ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੱਥਾ ਟੇਕਿਆ।